ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਹੋਏ ਹਾਂ ਜੀ ਤਲਵੰਡੀ ਸਾਬੋ ਹਾਂ ਟਰੈਕਟਰ ਦੇ ਮੰਡੀ ਤੇ। ਨਾਲੇ ਬਾਈ ਜੀ ਆਪਾਂ ਆਪ ਦੇਖ ਰਹੇ ਹਾਂ ਟਰੈਕਟਰ, ਨਾਲੇ ਬਾਈ ਜੀ ਆਪਾਂ ਆਜੋ ਜੀ ਸੋਨੂੰ ਬਾਈ ਜੀ ਵਿਖਾਉਣੇ ਆ ਜੀ ਆਪਾਂ ਹਾਂ ਜੀ ਟਰੈਕਟਰ।
ਬਾਈ ਜੀ, ਕੀ ਹਾਲ ਆ? ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਜੀ, ਕੀ ਦੱਸੋ? ਹਾਂ ਬਾਈ, ਆਪਣੇ ਕੋਲ ਕਿਹੜਾ ਟਰੈਕਟਰ?
ਇਹ 2004 ਮਾਡਲ।
ਅੱਛਾ, ਤੇ ਬਾਈ 2004 ਮਾਡਲ ਜੀ, ਤੇ ਇਹ ਮੰਨ ਲਓ ਜੀ ਵੀ ਕੰਡੀਸ਼ਨ ਵਗੈਰਾ ਸਾਫ਼ ਪਈ ਹੈ ਨਾ?
ਕੰਡੀਸ਼ਨ ਇੰਜਨ ਗੇਅਰ ਪੂਰਾ ਬੰਦਾ ਵਾਹ ਕੇ ਵੇਚ ਸਕਦਾ।
ਅੱਛਾ, ਬਾਈ ਟਾਇਰ ਪਿਛਲੇ ਕਿੰਨੇ ਆਏ ਆ?
ਟਾਇਰ ਚਾਰ ਚਾਰ ਚਾਰੇ ਨਵੇਂ ਮਾਡਲ ਗਰੰਟੀ।
ਹਾਂ, ਠੀਕ ਆ। ਆਏ ਕਰ ਬਾਈ, ਟਰੈਕਟਰ ਨਾ ਚਾਰੇ ਪਾਸੇ ਇੱਕ ਵਾਰੀ ਦਿਖਾ ਦੇ ਦਰਸ਼ਕਾਂ ਨੂੰ। ਬਾਈ ਤੁਸੀਂ ਟਰੈਕਟਰ ਦੀ ਹਾਲਤ ਵੇਖ ਸਕਦੇ ਹੋ। ਤੇ ਬਾਈ ਇਹਦਾ ਕਿੰਨਾ ਹੈ ਜੀ ਮੁੱਲ ਕਿੰਨਾ?
ਇਹ 4 ਲੱਖ 10 ਹਜ਼ਾਰ।
4,10,000 ਬਾਈ ਦੀ ਮੰਗ ਆ।
ਮੰਗ।
ਤੇ ਚਾਹ ਹੈ ਬਾਈ ਸਾਫ ਹੀ ਨਾ ਜੀ ਬਾਈ ਯਾਰ, ਬਹੁਤ ਪਿਆ ਤੇ ਚਾਰ ਨਵਾਂ ਹੀ ਪਿਆ ਬਾਈ।
ਨਵਾਂ ਹੀ ਪਿਆ ਜੀ।
ਕੋਈ ਇੰਜਨ ਗੇਅਰ ਦਾ ਕੋਈ ਨੁਕਸ ਪੱਪਾ?
ਨਹੀਂ, ਕੋਈ ਨਹੀਂ, 16 ਨੇ ਵੀ ਕਿਸੇ ਨੇ ਛੱਡ ਹਜੇ ਨਾਲ ਦੀ ਚਾਰ ਨਾਲ ਦੇ 20 ਸਾਲ ਹੋ ਗਏ।
ਠੀਕ ਆ ਬਾਈ, ਠੀਕ ਆ ਬਾਈ। ਪਿਛਲੇ ਟਾਇਰ ਵੀ ਨਵੇਂ ਹੀ ਪਏ ਆ ਤੇ ਲੈਂਕਾਂ ਲੋਕਾਂ ਕੰਨੋਂ ਵੀ ਹਨਾ ਯਾਰ ਸਾਫ਼ ਪਿਆ।
ਨਹੀਂ, ਵੱਡੇ ਕੰਮ 'ਚ ਨਹੀਂ ਆਇਆ ਜੀ ਕਦੇ।
ਠੀਕ ਆ, ਠੀਕ ਆ,
ਕਦੀ ਸਾਡਾ ਡਬਲ ਹੀ ਪਿੰਡ ਹੈ, ਹਰਿਆਣੇ ਸਰਸਾ ਰੋਡ।
ਠੀਕ ਆ। ਓਕੇ ਜੀ, ਆਪਣਾ ਫੋਨ?
ਫੋਨ ਨੰਬਰ 94164 35895।
ਠੀਕ ਆ। ਇੱਕ ਵਾਰੀ ਬਾਈ ਦੁਬਾਰੇ ਫੋਨ ਨੰਬਰ ਫੇਰ ਦੱਸਾ।
94164 895।
ਠੀਕ ਆ ਬਾਈ ਜੀ, ਜਿਹੜਾ ਬੰਦਾ ਆਪਣੀ ਜੀ ਵੀਡੀਓ ਦੇਖ ਕੇ ਆਇਆ, ਜਿਹੜਾ ਬੰਦੇ ਨੇ ਆਪਣਾ ਜੀ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਅਤੇ ਜੀ ਵੀਡੀਓ ਸ਼ੇਅਰ ਕੀਤੀ, ਨਾਲ ਜੀ ਫੇਸਬੁੱਕ ਪੇਜ ਫੋਲੋ ਕੀਤਾ ਹੋਇਆ, ਉਹਨੂੰ ਜੀ ਬਾਈ ਡਿਸਕਾਊਂਟ ਕਰੋਗੇ?
ਹਾਂਜੀ, ਕਰਾਂਗੇ।
ਲਓ ਵੀ ਮਿੱਤਰੋ, ਜਿਹੜਾ ਬੰਦਾ ਯਾਰ ਆਪਣਾ ਵੀਡੀਓ ਦੇਖ ਕੇ ਆਇਆ, ਇਹਨੇ ਬਾਈ ਦੀ ਇੰਨੇ ਦਾ ਬਾਈ ਜੀ ਮੰਗ ਆ 4,10,000 ਤਾਂ ਜਿਹੜਾ ਬੰਦਾ ਆਪਣੀ ਬਾਈ ਯਾਰ ਵੀਡੀਓ ਦੇਖ ਕੇ ਆਇਆ, ਉਸ ਤੇ ਬਾਈ ਉਹਨੂੰ ਆਪਾਂ ਤਗੜਾ ਡਿਸਕਾਊਂਟ ਦੇਵਾਂਗੇ। ਠੀਕ ਆ ਜੀ।
ਇਹ 2013 ਮਾਡਲ।
ਅੱਛਾ, 2013 ਮਾਡਲ ਹੈ। ਇਹਦੇ ਬਾਈ ਟਾਇਰ ਵਗੈਰਾ ਨਵੇਂ ਹੀ ਪਏ ਆ ਹਨਾ?
ਇਹਦੇ ਕਰ ਇਹ ਵੀ ਕਰ।
ਅੱਛਾ, ਇਹ ਬਈ ਕਿਹੜਾ ਮਾਡਲ ਆ ਜੀ?
ਇਹ 2013 ਮਾਡਲ।
ਅੱਛਾ, ਤੇ ਬਾਈ ਜੀ 2013 ਤੇ ਬਾਈ ਇਹਦੇ ਛੱਤਰੀ ਵਗੈਰਾ ਕਿੰਨਾ ਪੂਰੀ ਹਨਾ ਨਾਲ ਦੀ ਹਨਾ?
ਇਹ ਨਕਸ਼ੇ ਤੇ ਲੱਗਿਆ ਜਿਹੜੇ ਛੱਤਰੀ।
ਠੀਕ ਆ ਵੀ। ਪਿਛਲੇ ਟਾਇਰ ਇਹਦੇ ਕਿੰਨੇ ਕਿੰਨੇ ਪੈਸੇ ਪਏ ਆ?
85 ਪੈਸੇ।
ਪਿਛਲੇ ਟਾਇਰ 85 ਪੈਸੇ। ਇਹਦੇ ਵੀ ਨਾ ਬਾਈ ਯਾਰ ਕੰਡੀਸ਼ਨ ਸੋਹਣੀ ਪਈ ਆ ਹਨਾ, ਰੰਗ ਰੁੰਗ ਵੀ ਯਾਰ ਸੋਹਣਾ ਹੀ ਪਿਆ ਹਨਾ ਯਾਰ।
ਹਾਂਜੀ, ਬਾਕੀ ਆਪਣੇ ਵਾਹੇ ਹੋਏ ਨੇ ਤਸੱਲੀ ਵਾਲੇ, ਹਾਂ, ਆਪ ਵਾਹੇ।
ਓਕੇ, ਬਾਏ ਹੋਏ ਆ। ਤੇ ਆ ਜਾਵੇ ਬੜਾ ਪਿੱਛੇ ਲਿਆ ਹੁਣ ਪਲੈਂਕਾਂ ਕੰਨੇ, ਪਿੱਛੋਂ ਯਾਰ ਸਾਫ਼ ਪਿਆ।
ਹਾਂਜੀ, ਚੱਲਿਆ ਨਹੀਂ ਹਜੇ ਕੋਈ ਮਸ਼ੀਨਾਂ ਮਸ਼ੀਨਾਂ।
ਠੀਕ ਆ ਵੀ। ਡੈਕ ਵਗੈਰਾ ਵੀ ਮਾੜਾ ਦਿਖਾ ਦੂੰ, ਡੈਕ ਡੁੱਕ ਵੀ ਬਾਈ ਸਾਰਾ ਕੁਝ ਨਾਲ ਉਹ ਨਾ ਵੀ ਗੱਲ ਹੋਵੇ ਕਦੇ ਮੰਨ ਲਾ ਬਾਅਦ 'ਚ ਤੁਸੀਂ ਯਾਰ ਡੈਕ ਡੁੱਕ ਪੱਟ ਲਓ।
ਨਹੀਂ ਲਾਉਂਦੇ, ਨਟ ਵੀ ਲਾਉਂਦੇ।
ਅੱਛਾ, ਤੇ ਬਾਈ ਠੀਕ ਹੈ, ਨਾਟ ਆ ਜਾ ਮਿੱਤਰ ਅੱਗੋਂ ਇੱਕ ਵਾਰੀ ਹਾਲ ਤੇ ਬਾਹਰ ਬਾਹਰ ਨਾਲ ਵੀ ਦੇਖ ਰਹੇ ਆ। ਬਾਈ ਨੰਬਰ ਕਿਹੜਾ? ਪੀਵੀ ਨੰਬਰ ਆ ਬਾਈ, ਪੀਵੀ ਆ 04 ਹੈਗਾ ਜੀ ਨੰਬਰ ਆ।
ਇਹ BB 04 Faridkot 4 ਫਰੀਦਕੋਟ
2013 ਮਾਡਲ ਆ, 4,95,000 ਬਾਈ ਦੀ ਮੰਗ, ਉਹਦਾ ਕਰੋਗੇ ਡਿਸਕਾਊਂਟ ਬਾਈ?
13। ਆ
ਇਹ ਜਿਹੜੇ ਵੀ ਆਪਣਾ ਮਿੱਤਰੋ ਸਾਂਝੀ ਗੱਲਬਾਤ ਹੈ ਸੇਮ ਹੀ ਆ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ, ਡਿਸਕਾਊਂਟ ਇਸ ਤੇ ਵੀ ਮਿਲੂਗਾ। ਦੱਸ ਬਾਈ ਆਪਦੇ ਬਾਈ ਦਾ ਫੋਨ ਨੰਬਰ।
94164 35000।
ਹਾਂ, ਠੀਕ ਆ, ਆ ਜਾ
2012 ਮਾਡਲ ਆ ਜੀ।
ਠੀਕ ਆ ਜੀ।
ਇਹ 4 ਤੇ ਆਪਣੀ ਮੰਗ ਹੈ ਜੀ।
ਠੀਕ ਆ, 4 4 ਇਹਦਾ ਵੀ ਨੰਬਰ PB 36 ਆ।
ਇਹ ਨੰਬਰ ਤੇ ਵੀ ਮਾਨਸਾ ਦਾ ਜੀ।
ਠੀਕ ਆ, PB। ਇਹ ਵੀ ਕੰਡੀਸ਼ਨ ਸਾਫ ਹੀ ਹੈ ਨਾ?
ਹਾਂਜੀ।
ਇਹਦੇ ਟਾਇਰ ਵਗੈਰਾ ਵੀ ਅਗਲੇ ਕਿਹੜੀ ਕੰਪਨੀ ਦੇ ਆ?
ਅਗਲੇ ਅਗਲੇ ਨਵੇਂ ਜੀ ਗੁੱਡੀਅਰ ਦੇ, ਮਗਰਲੇ
ਅੱਛਾ, ਉਹ ਵੀ 85 ਪੈਸੇ ਆ। ਇਹਦੀ ਵੀ ਕੰਡੀਸ਼ਨ ਸਾਫ ਹੀ ਪਈ ਆ। ਇਹ ਵੀ ਸਾਰੇ ਕੈਮਰੇ ਕੇ ਹੈ ਕਿਹੜੇ ਟਰੈਕਟਰ ਤੁਸੀਂ ਆਹ ਬਈ ਬਾਹ ਕੇ ਵੇਖਦੇ ਹੋ?
ਇਹ ਵੀ ਆਪਣੇ ਕੋਲ ਹੋਏ ਨਾ, ਕਿਰਾਏ ਤੇ ਦੇ ਦਿੰਦੇ ਆ ਆਪਣਾ।
ਠੀਕ ਆ ਜੀ, ਠੀਕ ਆ।
ਖਰਚਾ ਹੋਈਆਂ ਦੋਨਾਂ ਟਰੈਕਟਰਾਂ ਦੀਆਂ।
ਅੱਛਾ ਜੀ, ਅੱਛਾ।
ਬਾਈ।
ਕੰਡੀਸ਼ਨ ਬਾਈ ਇਹਦੇ ਵੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸਾਫ ਵੀ, ਇਹਦੇ ਨਾਲ ਡੰਡਾ ਵੀ ਨਾਲ ਹਨਾ।
ਹਾਂਜੀ, ਸਾਰਾ ਡੰਡਾ ਰਾਵਰ।
ਲੀਕ ਬਈ ਕਦੋਂ ਲੀਕ ਸ਼ੀਕ ਕਈ ਨਾ ਜੇ ਟਰੈਕਟਰ ਲੈਪਟਾਪ ਦਾ ਲੀਕ ਹੋਣ ਲੱਗੇ, ਉਹਦਾ ਨੀ ਚੱਕਰ।
ਨਹੀਂ ਨਹੀਂ, ਇਹ ਨਾ ਜੀ ਲੋਕ ਕੰਮ
ਮੰਨ ਲਾ ਹੁਣ ਗਿੱਲੇ ਗਿੱਲੇ ਕੱਪੜੇ ਹੁਣ ਕਿਤੇ ਪੋਚਾ ਪਾਚਾ ਮਾਰ ਕੇ ਖਿਲਾਰਤਾ ਹੈ।
ਨਹੀਂ, ਇਹ ਲੋਕ ਕੰਮ ਨਹੀਂ ਕਰਾਉਂਦੇ, ਇਹ ਕੰਮ ਕਰਾਈ ਰੱਖੇ ਨਾਲ ਦੀ ਨਾਲ ਤਾਂ ਕੁਛ ਨਹੀਂ।
ਠੀਕ ਆ। ਆਹ ਬਈ ਤੁਹਾਡਾ ਹੀ ਲੱਗਿਆ ਆਹ ਬਾਈ?
ਆਹ ਨੰਬਰ ਆਪਣਾ ਹੀ।
ਆਹ ਪਾਸੇ ਮਾੜਾ ਸਮਾਰ ਕੇ ਮਾਰਦੇ ਆ। ਇਹਨਾਂ ਦਾ ਬਰਾੜ ਆ ਟਰੈਕਟਰ ਡੱਬ ਵਾਲਿਆ ਬਾਈ ਦੇ ਸਾਰੇ ਨੰਬਰ ਆ। ਤੇ ਬਾਈ ਸਾਰੇ ਜਾਣੇ ਹਨਾ ਬਾਗਾਂ ਕੋਲੇ ਜੀ ਤੁਸੀਂ ਜ਼ਰੂਰ ਆਓ, ਆਪਣੇ ਪੰਜਾਬੀ ਭਾਈ ਹੈ ਚਾਰਾ। ਤੇ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਜਿਹੜਾ ਫੋਲੋ ਕਰਕੇ ਆਊਗਾ ਉਹਨੂੰ ਬਾਈ ਉਹ ਨਾ ਡੈਕ ਉਹ ਟਰੈਕਟਰ ਬਿਲਕੁਲ ਫ੍ਰੀ ਆ ਦਿੱਤਾ ਜਾਊ।
ਹਾਂਜੀ।
ਠੀਕ ਆ ਬਾਈ। ਹਾਂਜੀ ਬਾਈ ਜੀ, ਹੈ ਆਹ ਤੁਸੀਂ ਆਸ ਕਰਦੇ ਹਾਂ ਸਾਰੀ ਵੀਡੀਓ ਜੀ ਦੇਖੀ ਦੋਸਤੋ ਬਾਈ ਜੀ ਵੀਡੀਓ ਹੈ ਜੀ ਵਧੀਆ ਜੀ।
ਆਸ ਕਰਦੇ ਹਾਂ ਬਾਈ ਜੀ ਤੁਹਾਨੂੰ ਜੀ ਸਾਰੀ ਵੀਡੀਓ ਬਹੁਤ ਹੈ ਜੀ ਵਧੀਆ ਹੈ ਲੱਗੀ ਹੋਊਗੀ ਬਾਈ ਜੀ। ਆਪਣੇ ਜੀ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਨਾ, ਨਾਲ ਹੀ ਬਾਈ ਜੀ ਆਹ ਹੈ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਬਾਈ ਜੀ।
ਤੇ ਜੀ ਆਪਣੇ ਸਬਸਕ੍ਰਾਈਬ ਐਂਡ ਜੀ ਬੈਲ ਆਈਕਨ ਕਰ
ਹਾਂਜੀ, ਮਿਲਦੇ ਹਾਂ ਆਪਾਂ ਬਾਈ ਜੀ ਅੱਗੇ ਕਿਸੇ ਹੋਰ ਵੀਡੀਓ 'ਚ ਬਾਈ ਜੀ।
ਲਾਈਕ, ਸ਼ੇਅਰ, ਕਮੈਂਟ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ ਧੰਨਵਾਦ ਬਾਈ ਜੀ।
ਵੀਡੀਓ ਦੇਖਣ ਲਈ ਬਹੁਤ ਧੰਨਵਾਦ।